ਆ ਤੇਰਾ ਕਰਤੀ ਪੱਟੀ ਮੇਸ, ਚੱਕ ਲੈ ਇਹਨੂੰ ਹੁਣ। ਨੀ ਚੁੱਕ ਲੈ। ਆ ਮਹਾਰਾਣੀ ਨੂੰ ਕੱਲ ਦਾ ਕਿਹਾ ਹੋਇਆ ਸੀ ਵੀ ਭਾਈ ਮੇਰੇ ਧੀ ਜਮਾਈ ਨੇ ਆਉਣਾ ਹੈ। ਪਰ ਮਹਾਰਾਣੀ ਤਾਂ ਉੱਠਿਆ 12 ਵਜੇ, ਉਹ ਭਾਵੇਂ ਸਿਰ ਤੇ ਆ ਕੇ ਖੜ ਜਾਣ, ਹਜੇ ਤੱਕ ਦਾਲ ਪਾਣੀ ਨਹੀਂ ਤਿਆਰ ਹੋਇਆ।
ਨਹੀਂ ਨਹੀਂ ਮੰਮੀ ਜੀ, ਉੱਠ ਤਾਂ ਮੈਂ ਛੇਤੀ ਗਈ ਸੀਗੀ, ਬਸ ਥੋੜੇ ਕੱਪੜੇ ਧੋਣ ਲੱਗ ਗਈ, ਕਾਫੀ ਸਾਰੇ ਪਏ ਹੋਏ ਸੀਗੇ, ਤਾਂ ਕਰਕੇ ਟਾਈਮ ਲੱਗ ਗਿਆ।
ਲੱਗਦੀ ਕੱਪੜਿਆਂ ਦੀ, ਸੱਚ ਕਿਉਂ ਨਹੀਂ ਬੋਲਦੀ ਵੀ ਇਸ ਘਰ 'ਚ ਮੇਰੀ ਧੀ ਨੂੰ ਦੇਖ ਕੇ ਰਾਜੀ ਨਹੀਂ, ਕੱਲੀ ਪ੍ਰਧਾਨ ਚਾਹੀਦੀ ਹੈ ਤੂੰ।
ਨਹੀਂ ਨਹੀਂ ਮੰਮੀ ਜੀ, ਬਸ ਉਹ
ਮੰਮੀ, ਮੰਮੀ, ਬਾਹਰ ਆ ਕੇ ਦੇਖੋ ਤਾਂ ਸਹੀ ਕੌਣ ਆਇਆ।
ਹਾਏ ਨੀ ਮੈਂ ਮਰ ਜਾ, ਮੇਰੇ ਪੁੱਤ ਆ ਗਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਮੈਂ ਤਾਂ ਤੜਕੇ ਦੀ ਡੀਕੀ ਜਾਂਦੀ ਆ ਵੀ ਕਦੋਂ ਕਾਏ ਕਦੋਂ ਕਾਏ, ਤੁਸੀਂ ਲੇਟ ਹੀ ਵਾਲਾ ਹੋ ਗਏ। ਮੈਂ ਤਾਂ ਤੜਕੇ ਦੀ ਡੀਕੀ ਜਾਂਦੀ ਸੀ ਪੁੱਤ। ਆ ਜਾਓ, ਪਹਿਲਾਂ ਚਾਹ ਪਾਣੀ ਪੀ ਲਓ, ਫਿਰ ਰੋਟੀ ਖਾ ਲਓ, ਰੋਟੀ ਤਿਆਰ ਆ।
ਮੰਮੀ, ਅਸੀਂ ਤਾਂ ਨਾ ਪਹਿਲਾਂ ਰੋਟੀ ਖਾਵਾਂਗੇ, ਅਸੀਂ ਸਵੇਰ ਦਾ ਕੁਝ ਵੀ ਨਹੀਂ ਖਾ ਕੇ ਆਏ। ਮੈਨੂੰ ਤਾਂ ਚਾਅ ਹੀ ਇੰਨਾ ਸੀ ਆਪਦੀ ਮਾਂ ਨਾਲ ਮਿਲਣ ਦਾ।
ਵਧੀਆ ਕੀਤਾ ਪੁੱਤ, ਰੋਟੀ ਨਹੀਂ ਖਾ ਕੇ ਆਏ, ਸੋਡੇ ਪਸੰਦ ਦੇ ਪਕਵਾਨ ਬਣਾਏ ਹੋਏ ਆ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਗੱਲ ਦੀਦੀ, ਬੜੇ ਦਿਨਾਂ ਬਾਅਦ ਆਏ ਹੋ?
ਅਸੀਂ ਤਾਂ ਬੜੇ ਦਿਨਾਂ ਬਾਅਦ ਆਏ ਆ, ਪਰ ਤੂੰ ਤਾਂ ਖੁਸ਼ ਹੀ ਹੁੰਦੀ ਹੋਵੇਂਗੀ ਵੀ ਆਉਂਦੇ ਨਹੀਂ, ਐਵੇਂ ਕੰਮ ਕਰਨਾ ਪਊਗਾ, ਰੋਟੀ ਟੁੱਕ ਬਣਾਉਣਾ ਪਊਗਾ। ਮਾਪਿਆਂ ਦੀ ਕੱਲੀ ਕੱਲੀ ਧੀ ਜੋ ਐ, ਬੜੇ ਲਾਡਾਂ ਨਾਲ ਪਾਲੀ ਹੋਏਗੀ।
ਨਹੀਂ ਨਹੀਂ ਦੀਦੀ, ਕੰਮ ਤਾਂ ਆਪਣਾ ਕਰਮ ਹੁੰਦਾ, ਜਿੰਨਾ ਕਰ ਲਓ ਓਨਾ ਚੰਗਾ, ਨਾਲੇ ਸਿਹਤ ਨਿਰੋਗ ਰਹਿੰਦੀ ਹੈ।
ਬੱਸ ਕਰ ਵੀਰ, ਬੱਸ ਕਰ, ਆ ਮਿੱਠੀਆਂ ਗੱਲਾਂ ਮਾਰਨ ਨੂੰ ਰਹਿਣ ਦੇ। ਠਾਉਂਦੀ ਤਾਂ ਤੈਨੂੰ ਸਰਾਣੇ ਖੜ ਕੇ ਆ, ਕੱਲ ਦਾ ਕਿਹਾ ਹੋਇਆ ਸੀ 12 ਵਜਾ ਤੇ।
ਚੱਲ ਮੰਮੀ, ਕਿਉਂ ਇਹਦੇ ਨਾਲ ਮੱਥਾ ਮਾਰਦੀ ਆ, ਐਵੇਂ ਆਪਣਾ ਮੂਡ ਖਰਾਬ ਹੋਊਗਾ। ਤੂੰ ਇਹ ਦੱਸ, ਜੱਗੀ ਵੀਰਾ ਕਿੱਥੇ ਆ?
ਪੁੱਤ, ਜੱਗੀ ਖੇਤ ਨੂੰ ਗਿਆ ਹੋਇਆ, ਆ ਜਾਂਦਾ, ਕੋਈ ਗੱਲ ਨਹੀਂ, ਤੁਸੀਂ ਬੈਠੋ, ਆਜੋ। ਨੀ ਹਾਏ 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 ਕੁੜੇ, ਕੀ ਲੋੜ ਆ? ਨਾ ਤੇਰੇ ਸਿਰ ਤੇ ਚੁੰਨੀ, ਨਾ ਕੋਈ ਸੂਟ। ਨੀ ਜਿਹੜਾ ਸਾਡੇ ਖਾਨਦਾਨ 'ਚ ਅੱਜ ਤੱਕ ਨਹੀਂ ਕਿਸੇ ਨੇ ਪਾਇਆ, ਤੂੰ ਨਵੇਂ ਹੀ ਰਿਵਾਜ ਤੋਰ ਲਿਆ।
ਪਰ ਮੰਮੀ ਜੀ, ਮੈਂ ਤਾਂ ਸਿਰਫ ਜੀਨ ਟੌਪ ਪਾਇਆ, ਉਹ ਵੀ ਘਰ ਦੇ ਅੰਦਰ ਹੀ ਪਾਇਆ, ਮੈਂ ਤਾਂ ਪਾ ਕੇ ਬਾਹਰ ਵੀ ਨਹੀਂ ਗਈ।
ਨੀ ਬੱਸ ਕਰ, ਚੁੱਪ ਕਰ ਜਾ। ਜੇ ਕਿਸੇ ਨੇ ਆਂਢ ਗੁਆਂਢ 'ਚ ਦੇਖ ਲਿਆ, ਮੇਰੀ ਕੀ ਇੱਜ਼ਤ ਰਹਿ ਜੂ? ਮੇਰੇ ਤਾਂ ਮਰਨ ਹੋ ਜੂ। ਨਾ ਉਹ ਕੰਜਰ ਰੋਕਦਾ ਹੈ, ਇਹੋ ਜਿਹਾ ਕੁਛ ਪਾਉਣ ਤੋਂ। ਲੈ ਆ ਆ ਗਿਆ ਤੀਵੀਂ ਦਾ ਚਮਚਾ।
ਮਾਂ, ਐਡੀ ਕੀ ਗੱਲ ਹੋ ਗਈ, ਜੀਨ ਟੌਪ ਹੀ ਪਾਇਆ ਉਹਨੇ। ਅੱਜ ਕੱਲ ਕੁੜੀਆਂ ਆਮ ਪਾਉਂਦੀਆਂ ਨੇ ਇਹ।
ਆਪਣੇ ਘਰ 'ਚ ਨਹੀਂ ਚੱਲਦਾ ਇਹੋ ਜਿਹਾ, ਇਹਨੂੰ ਕਹਿ ਬਦਲ ਕੇ ਆਊਗੀ ਕੱਪੜੇ ਇਹ।
ਕੋਈ ਗੱਲ ਨਹੀਂ ਜੀ, ਮੈਂ ਕੱਪੜੇ ਬਦਲ ਕੇ ਆਉਣੀ ਆ, ਸੂਟ ਹੀ ਪਾ ਲੈਣੀ ਆ।
ਵੱਡੀ ਹੇਮਾ ਮਾਲਿਨੀ।
ਮਾਂ, ਚੰਗੀਆਂ ਗੱਲਾਂ ਨੇ ਇਹ? ਜੀਨ ਟੌਪ ਕੁੜੀਆਂ ਅੱਜ ਕੱਲ੍ਹ ਆਮ ਪਾਉਂਦੀਆਂ ਨੇ, ਇਹ 'ਚ ਗੁੱਸੇ ਹੋਣ ਵਾਲੀ ਗੱਲ ਨਹੀਂ ਹੈਗੀ ਕੋਈ। ਤੂੰ ਕਾਹਤੋਂ ਐਵੇਂ ਗੁੱਸੇ 'ਚ ਬੋਲਦੀ ਆ ਉਹਨੂੰ?
ਆਪਣੇ ਘਰ 'ਚ ਨਹੀਂ ਚੱਲਦਾ ਭਾਈ ਇਹੋ ਜਿਹਾ ਕੁਛ।
ਤੈਨੂੰ ਤਾਂ ਕਹਿਣਾ ਹੀ ਮਾੜਾ ਬਸ ਹੁਣ।
ਹੈਲੋ।
ਮਾਂ, ਅੱਜ ਤਾਂ ਨਾ ਹੱਦ ਹੀ ਹੋ ਗਈ।
ਕਿਉਂ, ਕੀ ਗੱਲ ਹੋ ਗਈ ਪੁੱਤ?
ਮੰਮੀ, ਸਾਡੀ ਬੁੜੀ ਅੱਜ ਕਹਿੰਦੀ ਨਾ ਪਕੌੜੇ ਬਣਾ ਦੇ, ਮੈਂ ਬਣਾ ਲਏ, ਗਲਤੀ ਨਾਲ ਤੇਲ ਗਿਰ ਗਿਆ ਫਰਸ਼ ਤੇ। ਮੈਨੂੰ ਕਹਿੰਦੀ, ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ ਵੀ ਕਿਵੇਂ ਕੜਾਈ ਚੱਕੀ ਦੀ ਹੁੰਦੀ ਆ? ਤੇਰੀ ਮਾਂ ਨੇ ਤੈਨੂੰ ਕੁਝ ਸਿਖਾ ਕੇ ਵੀ ਭੇਜਿਆ ਕਿ ਐਂ ਫਾਹਾ ਵੜਤਾ ਤੇਰਾ ਉਹਨੇ?
ਲੈ ਦੱਸ, ਐਡੀ ਹਿੰਮਤ ਉਹਦੀ? ਠੰਡ 'ਚ ਨਹੀਂ ਵੀ ਹੱਥ ਕੰਮ ਕਰਦੇ, ਫਿਰ ਕਿੱਡੀ ਕੁ ਗੱਲ ਹੋ ਗਈ? ਐਡੀ ਵੀ ਕੀ ਅੱਗ ਲੱਗੀ ਆ ਉਹਦੇ ਬੁੱਢੜ ਦੇ, ਮੈਨੂੰ ਵੀ ਵਿੱਚ ਖਿੱਚਦੀ ਆ ਫਾਹੇ ਲੈਣੀ।
ਹਾਂ ਮਾਂ, ਇਹ ਬਹੁਤ ਤੰਗ ਕਰਨ ਲੱਗੀ ਦਿਨੋਂ ਦਿਨ ਹੁਣ ਮੈਨੂੰ।
ਨਹੀਂ, ਇਹਦਾ ਪਰੇ ਫਾਹਾ ਵੱਢ, ਅੱਡ ਕਰ ਇਹਨੂੰ, ਆਪੇ ਝਾਕੀ ਜਾ ਕਰੂ ਬੈਠੀ ਕੰਧਾਂ ਕਣੀ।
ਉਹ ਮਾਂ, ਕਾਹਨੂੰ ਤੂੰ ਮਨਿੰਦਰ ਨੂੰ ਸਹਿਤੀ ਦੇਈ ਜੰਨੀ ਆ? ਚਾਂਬਲ ਜੂਗੀ ਉਹ, ਕੰਮ ਕਰਕੇ ਤਾਂ ਪਹਿਲਾਂ ਹੀ ਨਹੀਂ ਰਾਜੀ ਹੈਗੀ ਉਹ। ਨਾਲੇ ਉਹਨਾਂ ਦੇ ਕਿਹੜਾ ਕੋਈ ਲੰਬ ਚੜਾਓ ਆ, ਕੱਲੀ ਸਾਸੇ ਆ ਘਰੇ, ਉਹੀ ਨਹੀਂ ਉਹ ਤੋਂ ਸਾਂਭੀ ਜਾਂਦੀ ਹੈਗੀ, ਉਸੇ ਤੋਂ ਤੂੰ ਅੱਡ ਹੋਣ ਨੂੰ ਕਹੀ ਜਾਂਦੀ ਆ ਉਹਨੂੰ।
ਬੋਲਣਾ ਕੀ ਹੈ ਪੁੱਤੇ ਨੇ, ਆਖੇ ਇੰਨੀ ਸਹਿਦੀ ਨਾ ਦੇ, ਕੁੜੀ ਵਿਗੜ ਜੂਗੀ। ਆਪਦੀ ਤਾਂ ਇਹ ਤੋਂ ਸਾਂਭੀ ਨਹੀਂ ਜਾਂਦੀ, ਜਿਹੜੀ ਨਿੱਤ ਇੰਨਾ ਨੁਕਸਾਨ ਕਰਦੀ ਆ, ਮੈਨੂੰ ਮੱਤਾਂ ਦਿੰਦਾ ਹੈ। ਆਹੋ ਪੁੱਤ, ਜਿਵੇਂ ਉਹ ਚਲਾਉਂਦੀ ਐ ਉਹਦੇ ਹਿਸਾਬ ਨਾਲ ਹੀ ਚੱਲਦਾ ਹੈ। ਆਉਂਦੀ ਨੇ ਤਾਂ ਮੁੱਠੀ 'ਚ ਕਰ ਲਿਆ, ਖਬਰ ਕੀ ਸਿਰ 'ਚ ਪਾਇਆ ਇਹਦੇ।
ਕੀ ਹੋ ਗਿਆ? ਉੱਠ, ਕੀ ਹੋਇਆ ਤੈਨੂੰ?
ਵੇ ਕੀ ਹੋਣਾ ਇਹਨੂੰ, ਡਰਾਮੇ ਕਰਦੀ ਹੋਊ। ਐਡੀ ਕੀ ਇਹ ਕੋਠੇ ਤੋਂ ਡਿੱਗ ਪਈ, ਕੀ ਹੋ ਗਿਆ ਕੀ ਹੋ ਗਿਆ ਲਾਈ ਐ।
ਚਲ ਉੱਠ, ਖੜੀ ਹੋ। ਕਿਵੇਂ ਆ, ਠੀਕ ਆ ਹੁਣ?
ਹਾਂਜੀ, ਠੀਕ ਆ ਮੈਂ।
ਰੈਸਟ ਕਰ। ਤੈਨੂੰ ਕੋਈ ਗੱਲ ਦੱਸਾਂ ਵੈਸੇ?
ਹਾਂਜੀ।
ਕਿਰਨ, ਤੂੰ ਮਾਂ ਬਣਨ ਵਾਲੀ ਆ।
ਸੱਚੀ?
ਹਾਂ। ਨਾਲੇ ਮੇਰੀ ਗੱਲ ਸੁਣ, ਡਾਕਟਰ ਨੇ ਇਹ ਕਿਹਾ ਆ ਵੀ ਹੁਣ ਜ਼ਿਆਦਾ ਤੋਂ ਜ਼ਿਆਦਾ ਰੈਸਟ ਕਰਨੀ ਆ, ਕੋਈ ਜ਼ਿਆਦਾ ਕੰਮਕਾਰ ਨਹੀਂ ਕਰਨਾ ਹੈਗਾ।
ਹਾਂਜੀ ਠੀਕ ਹੈ, ਪਰ ਸਾਰਾ ਦਿਨ ਤਾਂ ਰੈਸਟ ਵੀ ਨਹੀਂ ਹੁੰਦੀ ਨਾ, ਮੈਂ ਤਾਂ ਪਈ ਪਈ ਬੋਰ ਹੋ ਜਾਇਆ ਕਰੂੰਗੀ। ਉਹ ਨਾਲੇ ਜੇ ਮੈਂ ਥੋੜਾ ਬਹੁਤਾ ਕੰਮ ਨਾ ਕਰਾਇਆ ਤਾਂ ਮੰਮੀ ਜੀ ਨੂੰ ਇਕੱਲਿਆਂ ਨੂੰ ਔਖਾ ਹੋ ਜਾਣਾ।
ਉਹ ਕਿਧਰੇ ਨਹੀਂ ਹੁੰਦਾ ਮੰਮੀ ਨੂੰ ਔਖਾ। ਨਾਲੇ ਤੂੰ ਬੋਰ ਕਿਉਂ ਹੋਏਂਗੀ, ਮੈਂ ਹੈਗਾ ਨਾ ਤੇਰੇ ਕੋਲ, ਟੈਨਸ਼ਨ ਨਾ ਲੈ। ਆਣ ਸਾਰ ਨਾ ਸਭ ਤੋਂ ਪਹਿਲਾਂ ਇਹ ਖੁਸ਼ਖਬਰੀ ਮੈਂ ਮੰਮੀ ਨੂੰ ਦੱਸੀ ਸੀਗੀ, ਖੁਸ਼ ਹੋ ਗਈ ਸੀਗੀ ਉਹ ਵੀ। ਹੁਣ ਤੂੰ ਧਿਆਨ ਰੱਖਣਾ ਆਪਣਾ, ਦਿਮਾਗ 'ਚ ਬਿਠਾ ਲੈ ਇਹ ਗੱਲ, ਰੈਸਟ ਕਰਨੀ ਆ ਜ਼ਿਆਦਾ ਤੋਂ ਜ਼ਿਆਦਾ। ਤੇ ਨਾਲੇ ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ ਮੈਨੂੰ ਦੱਸ। ਕੁਛ ਖਾਣਾ ਆ ਤੈਨੇ, ਤੇਰੇ ਲਈ ਲੈ ਕੇ ਆਵਾਂ?
ਨਹੀਂ ਨਹੀਂ, ਤੁਸੀਂ ਕਾਹਤੋਂ ਬਣਾ ਕੇ ਲੈ ਕੇ ਆਓਗੇ? ਨਾਲੇ ਤਾਂ ਮੈਂ ਆਪ ਕਰ ਸਕਦੀ ਹਾਂ ਕੰਮ, ਛੋਟਾ ਜਿਹਾ ਤਾਂ ਕੰਮ ਹੈ ਇਹ, ਬੜਾ ਨਾ ਕੋਈ ਭਾਰੀ ਭਰਕਮ ਕੰਮ ਹੈ।
ਫਿਰ ਜੇ ਸਾਰਾ ਕੁਝ ਤੂੰ ਆਪੇ ਕਰਨਾ ਆ, ਫਿਰ ਬੁਲਾਇਆ ਵੀ ਨਾ ਕਰ ਮੈਨੂੰ, ਆਪੇ ਇਕੱਲੀ ਉਹ ਗੱਲਾਂ ਮਾਰ ਲਿਆ ਕਰ ਖੁਦ ਨਾਲ।
ਲੈ, ਇੱਕ ਤਾਂ ਤੁਸੀਂ ਮੰਨਦੇ ਨਹੀਂ।
ਅੱਛਾ ਠੀਕ ਹੈ, ਜਾਓ ਮੇਰੇ ਲਈ ਚਾਹ ਬਣਾ ਕੇ ਲੈ ਕੇ ਆਓ।
ਹਾਂ, ਇਹ ਬਣੀ ਆ ਨਾ ਗੱਲ। ਪਾ ਕੇ ਲਿਆਨਾ ਲੌਂਗ ਲਾਚੀ ਵਾਲੀ, ਤੈਨੂੰ ਚਾਹ ਪਿਲਾਨਾ ਅੱਜ।
ਮਨਿੰਦਰ, ਉੱਠ ਤਾਂ ਚਾਹ ਪੀ ਲੈ, ਫਿਰ ਦਵਾਈ ਲੈ ਲਈਂ।
ਲਿਆਓ ਜੀ। ਮੈਨੂੰ ਤਾਂ ਨਾ ਚੱਕਰ ਵੀ ਆਈ ਜਾਂਦੇ ਆ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਅੱਜ ਨਾ ਬ੍ਰੇਕਫਾਸਟ ਬਾਹਰੋਂ ਲੈ ਆਓ, ਮੇਰੇ ਤੋਂ ਨਹੀਂ ਕੁਝ ਬਣਨਾ।
ਚੱਲ ਕੋਈ ਗੱਲ ਨਹੀਂ, ਤੂੰ ਦਵਾਈ ਲੈ ਕੇ ਨਾ ਰੈਸਟ ਕਰ, ਮੈਂ ਬਾਹਰੋਂ ਪਰੌਂਠੇ ਫੜ ਲਿਆਉਣਾ।
ਠੀਕ ਹੈ ਜੀ।
ਪੁੱਤ ਮਨਿੰਦਰ, ਮਨਿੰਦਰ ਪੁੱਤ।
ਮੰਮੀ, ਆ ਜਾਓ, ਆ ਜਾਓ ਮੰਮੀ।
ਕੀ ਹੋਇਆ ਤੈਨੂੰ? ਠੀਕ ਤਾਂ ਹੈ ਪੁੱਤ? ਮੈਨੂੰ ਤਾਂ ਨਾ ਜਦੋਂ ਤੇਰਾ ਫੋਨ ਗਿਆ, ਮੇਰੇ ਤਾਂ ਹਲਕ ਥੱਲੇ ਰੋਟੀ ਨਹੀਂ ਉਤਰੀ। ਪਹਿਲੀ ਬੱਸ ਫੜ ਕੇ ਆ ਗਈ ਮੈਂ ਤਾਂ।
ਮੰਮੀ, ਠੰਡ ਲੱਗ ਗਈ, ਨਾਲੇ ਬੁਖਾਰ ਹੋ ਗਿਆ। ਊਂ ਤਾਂ ਦਵਾਈ ਲਈ ਆ, ਡਾਕਟਰ ਨੂੰ ਵੀ ਦਿਖਾ ਆਂਦਾ, ਹੁਣ ਤਾਂ ਫਰਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਵਸਦਾ ਰਹਿ।
ਮੰਮੀ, ਤੁਸੀਂ ਕਾਹਨੂੰ ਠੰਡ 'ਚ ਆਏ ਹੋ? ਹੁਣ ਤਾਂ ਮਨਿੰਦਰ ਠੀਕ ਆ।
ਲੈ ਪੁੱਤ, ਜਦੋਂ ਧੀ ਪੁੱਤ ਦੀ ਕੋਈ ਇਹੋ ਜਿਹੀ ਖਬਰ ਵਗ ਜੇ, ਫਿਰ ਮਾਂ ਪਿਓ ਤੋਂ ਕਿੱਥੇ ਖੜਿਆ ਜਾਂਦਾ ਹੈ, ਦੇਖੇ ਬਿਨਾਂ।
ਜੀ ਤੁਸੀਂ ਐਂ ਕਰੋ, ਮੰਮੀ ਵਾਸਤੇ ਨਾ ਬਾਹਰੋਂ ਰੋਟੀ ਫੜ ਲਿਆਓ, ਮੰਮੀ ਵੀ ਭੁੱਖੇ ਆਏ ਹੋਣੇ ਆ।
ਹਾਂ, ਉਹ ਤਾਂ ਮੈਂ ਜਾਨਾ, ਕੋਈ ਨਹੀਂ, ਫੜ ਲਿਆਉਣਾ, ਤੁਸੀਂ ਕਰੋ ਗੱਲਾਂ।
ਹਾਂਜੀ।
ਲੈ, ਕਿੱਡਾ ਲਾਇਕ ਜਮਾਈ ਹੈ ਮੇਰਾ।
ਹਾਂ ਮੰਮੀ, ਐਂ ਤਾਂ ਨਾ ਸਵੇਰ ਦਾ ਸਾਰਾ ਕੰਮ ਇਹੀ ਕਰੀ ਜਾਂਦੇ ਆ। ਆ ਮੇਰੀ ਸੱਸ ਤਾਂ ਗਈ ਹੋਈ ਆ ਆਪਦੇ ਪੇਕੇ ਮੂੰਹ ਚੱਕ ਕੇ।
ਲੈ, ਸੱਸ ਤੇਰੀ 2 ਸਾਲ ਨੂੰ ਮਰ ਜੂਗੀ, ਪੈਸੇ ਨਾ ਪੈਸਾ, ਖੁੱਲਮ ਖੁੱਲਾ, ਮੁੰਡਾ ਤੇਥੋਂ ਬਾਹਰ ਨਹੀਂ।
ਹਾਂ ਮੰਮੀ, ਐਂ ਤਾਂ ਮੇਰਾ ਪੂਰਾ ਧਿਆਨ ਰੱਖਦੇ ਆ ਇਹ।
ਐਂ ਪਾਉਂਦੇ ਹੁੰਦੇ ਨੇ ਨਾ ਇਹਨਾਂ ਨੂੰ ਸੁੱਕਣੇ, ਹਨਾ?
ਹਾਂਜੀ, ਐਂ ਹੀ ਪਾਉਂਦੇ ਨੇ।
ਬੂ, ਕਿਵੇਂ ਤੀਵੀਂ ਵਾਲੇ ਕੰਮ ਕਰਨ ਲੱਗ ਰਿਹਾ ਹੈ। ਤੀਵੀਂ ਮਹਾਰਾਣੀ ਤੈਨੂੰ ਖੜੀ ਦੇਖਣ ਲੱਗ ਰਹੀ ਹੈ। ਆਹੀ ਕਸਰ ਰਹਿੰਦੀ ਸੀ, ਕੱਢਤੀ ਉਹ ਵੀ।
ਉਹ ਮੰਮੀ, ਕੀ ਹੋ ਗਿਆ ਤੈਨੂੰ? ਮਾਂ, ਤੈਨੂੰ ਪਤਾ ਤਾਂ ਸਹੀ ਆ ਕਿਰਨ ਕਿਹੜੇ ਹਾਲ 'ਚ ਆ। ਜੇ ਮੈਂ ਇਹਦੀ ਹੈਲਪ ਕਰਤੀ, ਕੀ ਹੋ ਗਿਆ ਇੰਨੇ 'ਚ? ਵਿਹਲਾ ਬੈਠਾ ਸੀਗਾ ਉਦਾਂ ਵੀ ਤਾਂ ਮੈਂ।
ਲੈ, ਤੈਨੂੰ ਜੰਮਿਆ ਪਾਲਿਆ ਪੜ੍ਹਾਇਆ, ਐ ਇੱਜ਼ਤ ਕਰੇਗਾ? ਮਾਂ ਮੂਹਰੇ ਕਿਵੇਂ ਲੱਗਿਆ ਬੋਲਣ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਕੰਮ ਕਰ ਦਿੰਨੀ ਆ।
ਆਹੋ, ਹੁਣ ਤਾਂ ਤੂੰ ਕਰੇਂਗੀ ਹੀ ਨਾ। ਮਾਂ ਪੁੱਤਾਂ 'ਚ ਫਰਕ ਪਾਉਣ ਵਾਲੀ ਕੋਈ ਕਸਰ ਨਾ ਛੱਡੀਂ। ਐਡੀ ਕੰਮ ਕਰਨ ਵਾਲੀ ਸੀ, ਪਹਿਲਾਂ ਹੀ ਕਰ ਲੈਂਦੀ, ਮੁੰਡੇ ਤੋਂ ਕਰਾਉਂਦੀ ਐ ਕੰਮ, ਹੁਣ ਬਣਦੀ ਐ ਚੰਗੀ। ਸ਼ਰਮ ਤਾਂ ਨਹੀਂ ਆਉਂਦੀ?
ਕਿਰਨ, ਤੂੰ ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰੀਂ। ਉਹ ਮੰਮੀ ਦਾ ਸੁਭਾਅ ਐ ਇਦਾਂ ਦਾ। ਉਹ ਮੈਂ ਕਰ ਰਿਹਾ ਨਾ, ਕਿਉਂ ਟੈਨਸ਼ਨ ਲਈ ਆ ਤੈਨੂੰ? ਤੂੰ ਹੋਰ ਦੱਸ ਕੀ ਕਰਨਾ ਹੈ? ਇੱਕ ਦੋ ਕੰਮ ਆ ਮੈਨੂੰ। ਆ ਜਾ ਫਿਰ, ਮੈਂ ਜਾਣਾ ਹੈ, ਮੈਨੂੰ ਇੱਕ ਦੋ ਕੰਮ ਹੋਰ ਕਰਵਾ ਲੈ ਜਿਹੜਾ ਕਰਵਾਉਣਾ। ਆ ਜਾ।
ਆ ਤੇਰਾ ਕਰਤੀ ਪੱਟੀ ਮੇਸ, ਚੱਕ ਲੈ ਇਹਨੂੰ ਹੁਣ। ਨੀ ਚੁੱਕ ਲੈ।
ਕੀ ਹੋਇਆ? ਕੱਲ ਫੋਨ ਤੇ ਰੋ ਰਹੀ ਸੀ, ਤੈਨੂੰ ਕਿਸੇ ਨੇ ਕੁਝ ਕਿਹਾ?
ਹਾਂ ਮੰਮੀ, ਸਾਨੂੰ ਕਿਉਂ ਬੁਲਾਇਆ ਇੱਥੇ? ਕੀ ਗੱਲ ਹੋ ਗਈ?
ਹਾਏ, ਮੇਰੀ ਧੀ ਕਿੰਨੀ ਸੋਹਣੀ ਲੱਗਦੀ ਹੈ ਜੀਨ ਟੌਪ 'ਚ। ਅੱਜ ਕੱਲ ਤਾਂ ਪੁੱਤ ਰਿਵਾਜ ਹੈ, ਇਹ ਪਾਇਆ ਕਰ।
ਉਹ ਤਾਂ ਠੀਕ ਹੈ ਮੰਮੀ, ਪਰ ਤੂੰ ਗੱਲ ਦੱਸ, ਸਾਨੂੰ ਕਿਉਂ ਬੁਲਾਇਆ ਤੂੰ?
ਪੁੱਤ, ਮੈਨੂੰ ਤਾਂ ਬਹੁਤ ਤੰਗ ਕਰ ਰੱਖਿਆ ਇਹਨਾਂ ਨੇ। ਆ ਜੱਗੀ ਤਾਂ ਨਾ ਜੋਰੋ ਦਾ ਗੁਲਾਮ ਬਣਿਆ ਫਿਰਦਾ, ਮੇਰੀ ਤਾਂ ਕੋਈ ਗੱਲ ਨਹੀਂ ਸੁਣਦਾ। ਜੱਗੀ ਤਾਂ ਜਮਾ ਤੀਵੀਂ ਦੇ ਥੱਲੇ ਲੱਗ ਗਿਆ।
ਮੰਮੀ, ਉਹ ਕਿਹੜਾ ਨਵਾਂ ਲੱਗਿਆ, ਉਹ ਤਾਂ ਸ਼ੁਰੂ ਤੋਂ ਹੀ ਉਹਦੀ ਸੁਣਦਾ, ਬਾਕੀ ਟੱਬਰ ਤਾਂ ਹੁਣ ਦੀਂਦਾ ਹੀ ਨਹੀਂ।
ਆਹੋ, ਨਾਲੇ ਜਦੋਂ ਦਾ ਵਿਆਹ ਹੋਇਆ ਹੁਣ ਤਾਂ ਮੇਰੀ ਵੀ ਇੱਜ਼ਤ ਜੀ ਘੱਟ ਕਰਦਾ।
ਮੰਮੀ, ਤੂੰ ਐਂ ਕਰ, ਸੱਦ ਵੀਰੇ ਨੂੰ, ਅੱਜ ਆਪਾਂ ਇੱਕ ਪਾਸਾ ਕਰ ਹੀ ਲਵਾਂਗੇ, ਪੁੱਛਦੇ ਆਂ ਵੀ ਦੋਨਾਂ ਨੂੰ ਕੀ ਪ੍ਰੋਬਲਮ ਆ।
ਉਹ ਕੀ ਕਾਵਾਂ ਰੌਲੀ ਪਾਈ ਆ? ਲੈ ਆ ਗਿਆ ਭੈਣੇ ਮੈਂ। ਮੈਨੂੰ ਦੱਸੋ ਕੀ ਗੱਲ ਆ? ਕਿਹੜਾ ਇੱਕ ਪਾਸਾ ਕਰਨਾ ਆ? ਲੈ ਕਰ ਲੈਨੇ ਅੱਜ। ਕਿਹੜਾ ਇੱਕ ਪਾਸਾ ਕਰਨਾ, ਦੱਸੋ ਮੈਨੂੰ।
ਦੇਖ ਲੈ ਕਿਵੇਂ ਬੋਲਦਾ ਆਪਦੀ ਭੈਣ ਨੂੰ, ਆਖੇ ਕਾਮਾ ਰੌਲੀ ਪਾਈ ਆ। ਨਾ ਸਤਿ ਸ੍ਰੀ ਅਕਾਲ, ਨਾ ਕੋਈ ਫਤਿਹ, ਐਨੀ ਕੁ ਅਕਲ ਐ ਇਹਨੂੰ ਪੜ੍ਹੇ ਲਿਖੇ ਨੂੰ।
ਮਾਂ, ਭੈਣ ਦਾ ਡੇਲੀ ਉਹ ਇੱਥੇ ਆਣਾ ਜਾਣਾ ਲੱਗਿਆ ਰਹਿੰਦਾ ਆ, ਪਿੱਛੇ ਸੱਸ ਕੰਮ ਕਰ ਲੈਂਦੀ ਆ ਨਾ। ਰੋਜ਼ ਕਿਹੜੀ ਸਤਿ ਸ੍ਰੀ ਅਕਾਲ ਹੁੰਦੀ ਆ ਨਾਲੇ ਘਰ ਦੇ ਮੈਂਬਰਾਂ ਨੂੰ।
ਵੀਰੇ, ਤੂੰ ਕਹਿਣਾ ਕੀ ਚਾਹਣਾ?
ਇਹੋ ਕਹਿਣਾ ਚਾਹੁੰਦਾ ਭੈਣੇ ਤੈਨੂੰ, ਕਿਸੇ ਦੇ ਘਰ ਕਲੇਸ਼ ਪਵਾਉਣ ਨਾਲੋਂ ਨਾ ਜੇ ਤੂੰ ਆਪਣਾ ਘਰ ਸਾਂਭ ਲੇ ਤਾਂ ਜ਼ਿਆਦਾ ਵਧੀਆ, ਨਾਲੇ ਸੱਸ ਖੁਸ਼ ਰਹੂਗੀ ਤੇਰੀ।
ਉਹ ਤੂੰ ਚਾਹੁੰਨਾ ਕੀ ਆ ਹੁਣ ਅਸੀਂ ਇੱਥੇ ਨਾ ਆਈਏ?
ਜੀ ਸਦਕੇ ਆਓ ਬਾਈ ਜੀ, ਮੈਂ ਤੁਹਾਨੂੰ ਆਉਣ ਤੋਂ ਨਹੀਂ ਰੋਕ ਰਿਹਾ, ਪਰ ਕਿਸੇ ਦੇ ਘਰੇ ਆ ਕੇ ਨਾ ਕਲੇਸ਼ ਨਾ ਪਵਾਓ। ਨਾਲੇ ਸੋਚ ਕੇ ਦੇਖੋ, ਰੱਬ ਨਾ ਕਰੇ ਜੇ ਕੰਮ ਕਰਦੀ ਨਾਲ ਕਿਰਨ ਨਾਲ ਕੁਝ ਹੋ ਜਾਵੇ, 19 21 ਹੋ ਜਾਵੇ ਜੇ ਕੋਈ, ਕੌਣ ਜ਼ਿੰਮੇਵਾਰ ਆ?
ਬਸ ਵੀਰੇ, ਆਹੀ ਕਮੀ ਰਹਿ ਗਈ ਸੀ, ਕਰ ਗਿਆ ਤੂੰ ਵੀ ਬਗਾਨੇ ਵਾਲੀ। ਆ ਭਾਬੀ ਪਿੱਛੇ ਲੱਗ ਕੇ ਆਪਦੀ ਭੈਣ ਦੀ ਬੇਇੱਜ਼ਤੀ ਕਰਦਾ। ਭੈਣਾਂ ਤੇ ਭਾਈ ਇੱਜ਼ਤ ਕਰਦੇ ਹੁੰਦੇ ਆ, ਤੇ ਤੂੰ ਸਿੱਧੇ ਹੀ ਬੋਲਣ ਲੱਗ ਗਿਆ।
ਆਹੋ ਪੁੱਤ, ਆਪਾਂ ਕੀ ਲੱਗੇ ਇਹਦੇ? ਇਹਦੇ ਲਈ ਤਾਂ ਉਹੀ ਹੈ ਸਭ ਕੁਝ, ਕੱਲ ਦੀ ਆਈ।
ਨਾਲੇ ਮਾਂ, ਜਦੋਂ ਤੇਰਾ ਜਵਾਈ ਤੇਰੀ ਧੀ ਦਾ ਕਰਦਾ ਆ, ਉਦੋਂ ਤਾਂ ਤੂੰ ਬੜੀ ਖੁਸ਼ ਹੁੰਨੀ ਆ ਵੀ ਇਹੋ ਜਿਹਾ ਜਵਾਈ ਰੱਬ ਸਭ ਨੂੰ ਦਵੇ। ਫਿਰ ਤੂੰ ਐ ਕਿਉਂ ਨਹੀਂ ਸੋਚਦੀ ਵੀ ਉਹ ਵੀ ਤਾਂ ਕਿਸੇ ਨੇ ਮੇਰੇ ਨਾਲ ਵਿਆਹ ਕੇ ਹੀ ਤੋਰੀ ਆ? ਕੱਟੇ ਪਸ਼ੂਆਂ ਵਾਲਾ ਕੰਮ ਥੋੜੀ ਆ ਵੀ ਸਾਰਾ ਦਿਨ ਕੰਮ ਕਰਾਈ ਚੱਲੋ ਉਸ ਤੋਂ। ਮੈਂ ਅੱਜ ਤੱਕ ਤੁਹਾਨੂੰ ਕਦੇ ਕੁਝ ਬੋਲਿਆ ਨਹੀਂ ਸੀ, ਪਰ ਹੁਣ ਬਹੁਤ ਹੋ ਗਿਆ। ਨਾਲੇ ਮਨਿੰਦਰ, ਜਦੋਂ ਤੈਨੂੰ ਬੁਖਾਰ ਚੜਿਆ ਸੀ, ਉਦੋਂ ਤੂੰ ਫੋਨ ਕਰਕੇ ਝੱਟ ਬੁਲਾ ਲਿਆ ਸੀ ਆਪਣੀ ਮਾਂ ਨੂੰ। ਕਦੇ ਆਪਣੀ ਭਰਜਾਈ ਦਾ ਪਤਾ ਲਿਆ ਇਸ ਹਾਲ 'ਚ? ਇਸ ਟਾਈਮ ਉਸ ਨੂੰ ਆਪਣੇ ਸਭ ਦੇ ਸਾਥ ਦੀ ਲੋੜ ਆ। ਤੁਸੀਂ ਤਾਂ ਉਹਦਾ ਕਰਦੇ ਨਹੀਂ ਹੈਗੇ। ਜੇ ਮੈਂ ਕਰਦਾ ਆ ਤਾਂ ਤੁਸੀਂ ਮੈਨੂੰ ਕਹਿ ਦੋ ਮੈਂ ਜੋਰੂ ਦਾ ਗੁਲਾਮ ਆ।
ਬਸ ਕਰੋ ਜੀ, ਮੇਰੇ ਕਰਕੇ ਨਾ ਲੜੋ ਤੁਸੀਂ ਸਾਰੇ, ਇੱਥੇ ਸਭ ਠੀਕ ਹੈ।
ਉਹ ਤੂੰ ਚੁੱਪ ਕਰ ਕਰਨ, ਬਗਾਨਾ ਕੋਈ ਨਹੀਂ ਹੁੰਦਾ ਮਾਂ, ਸਭ ਆਪਣੇ ਹੀ ਹੁੰਦੇ ਆ, ਪਰ ਤੁਸੀਂ ਲੋਕ ਆਪਣੀ ਸੋਚ ਬਦਲੋ। ਆ ਹੁਣ ਮਨਿੰਦਰ ਵੀ ਤਾਂ ਜੀਨ ਟੌਪ ਪਾਈ ਫਿਰਦੀ ਆ, ਇਹ ਤਾਂ ਹੁਣ ਤੈਨੂੰ ਬਹੁਤ ਚੰਗੀ ਲੱਗਦੀ ਆ। ਉਸ ਦਿਨ ਕਿਰਨ ਨੇ ਪਾ ਲਈ ਸੀਗੀ ਤਾਂ ਤੈਨੂੰ ਘਰ ਦੀ ਇੱਜ਼ਤ ਚੇਤੇ ਆ ਗਈ ਸੀਗੀ।
ਤੇਥੋਂ ਆਪਦੀ ਭੈਣ ਦੀ ਖੁਸ਼ੀ ਜਰੀ ਨਹੀਂ ਜਾਂਦੀ। ਵਧੀਆ ਗੱਲ ਹੈ ਜੇ ਪ੍ਰਾਹੁਣਾ ਉਹਦਾ ਕਰਦਾ ਹੈ। ਮੇਰੀ ਧੀ ਸੌਖੀ ਵੱਸਦੀ ਆਪਦੇ ਘਰੇ।
ਉਹ ਬਾਈ, ਅਸੀਂ ਨਹੀਂ ਆਉਂਦੇ ਹੁਣ, ਤੁਸੀਂ ਖੁਸ਼ ਰਹੋ ਆਪਦੇ ਘਰੇ, ਅਸੀਂ ਤਾਂ ਤੁਹਾਨੂੰ ਬੁਰੇ ਲੱਗਦੇ ਆ। ਚੱਲ ਮਨਿੰਦਰ ਚੱਲੀਏ, ਵਾਧੂ ਇੱਜ਼ਤ ਹੋ ਗਈ ਹੁਣ।
ਮੈਂ ਕੀ ਗਲਤ ਬੋਲਿਆ ਬਾਈ ਜੀ? ਮੈਂ ਤਾਂ ਬਸ ਤੁਹਾਡੀਆਂ ਅੱਖਾਂ ਖੋਲੀਆਂ ਨੇ। ਨਾਲੇ ਤੁਸੀਂ ਵੀ ਤਾਂ ਭੈਣ ਦਾ ਕਿੰਨਾ ਕਰਦੇ ਹੋ। ਉਹ ਇਸ ਨੂੰ ਇੱਜ਼ਤ ਕਰਨਾ ਕਹਿੰਦੇ ਨੇ, ਕੋਈ ਗੁਲਾਮੀ ਨਹੀਂ ਹੈਗੀ ਇਹ। ਨਾਲੇ ਜੇ ਮੈਂ ਜੋਰੂ ਦਾ ਗੁਲਾਮ ਆ, ਫਿਰ ਇਸ ਹਿਸਾਬ ਨਾਲ ਤਾਂ ਤੁਸੀਂ ਵੀ ਜੋਰੂ ਦੇ ਗੁਲਾਮ ਹੋ। ਤੁਸੀਂ ਵੀ ਤਾਂ ਖਿਆਲ ਰੱਖਦੇ ਹੋ ਮਨਿੰਦਰ ਦਾ। ਉਹ ਵੀ ਤਾਂ ਕਿਸੇ ਦੀ ਧੀ ਆ ਜਿੱਦਾਂ ਮੈਂ ਖਿਆਲ ਰੱਖਦਾ ਆ। ਉਹਨੂੰ ਤੁਸੀਂ ਇੰਨਾ ਬੁਰਾ ਚੰਗਾ ਬੋਲਦੇ ਹੋ। ਉਹੀ ਜੇ ਤੁਹਾਡੀ ਧੀ ਦਾ ਖਿਆਲ ਤੁਹਾਡਾ ਜਵਾਈ ਰੱਖਦਾ, ਉਹ ਤੁਹਾਨੂੰ ਚੰਗਾ ਲੱਗਦਾ। ਜੇ ਮੈਂ ਰੱਖਦਾ ਆ ਤਾਂ ਮੈਂ ਤੁਹਾਨੂੰ ਬੁਰਾ ਲੱਗਦਾ ਆ। ਜੇ ਮੈਂ ਤੁਹਾਨੂੰ ਇੰਨੀ ਬੁਰਾ ਲੱਗਦਾ ਆ ਨਾ, ਮੈਂ ਘਰ ਛੱਡ ਕੇ ਵਗ ਜਾਂਦਾ, ਕਿਤੇ ਕਿਰਾਏ ਤੇ ਰਹਿਣ ਲੱਗ ਜਾਂਦਾ ਆ। ਫਿਰ ਰਹਿ ਲਿਓ ਤੁਸੀਂ ਇੱਥੇ ਆਪਣਾ, ਖੁਸ਼ ਰਹੋ। ਮੈਂ ਕਿਸੇ ਦੀ ਆਤਮਾ ਦੁਖੀ ਨਹੀਂ ਕਰਨਾ ਚਾਹੁੰਦਾ। ਕਿਉਂ ਮਾਂ, ਮਨਿੰਦਰ ਨੂੰ ਵੀ ਤਾਂ ਤੂੰ ਕਹਿੰਦੀ ਸੀ ਵੀ ਅੱਡ ਹੋ ਜਾਓ, ਬੁੜੀ ਦਾ ਫਾਹਾ ਵੱਢੋ। ਹੁਣ ਜੇ ਇਹੀ ਗੱਲਾਂ ਮੈਂ ਤੈਨੂੰ ਕਹੀਆਂ ਨੇ, ਕਿਵੇਂ ਲੱਗਦਾ ਆ?
ਨਾ ਪੁੱਤ, ਘਰ ਛੱਡ ਕੇ ਜਾਣ ਦੀ ਗੱਲ ਨਾ ਕਰ। ਹਾਂ, ਫਰਕ ਤਾਂ ਮੈਂ ਕਰਿਆ ਨੂੰਹ ਤੇ ਧੀ ਚ। ਆਪਦੀ ਧੀ ਦੇ ਤਾਂ ਮੈਂ ਕੰਡਾ ਵੱਜੇ ਤੋਂ ਵੀ ਭੱਜਦੀ ਆਂ, ਪਰ ਨੂੰਹ ਨੂੰ ਕਦੇ ਪਾਣੀ ਦਾ ਗਲਾਸ ਵੀ ਨਹੀਂ ਪੁੱਛਿਆ, ਨਾਲੇ ਇਸ ਹਾਲ 'ਚ।
ਹਾਂ ਵੀਰੇ, ਗਲਤੀ ਤਾਂ ਹੋਈ ਆ। ਮੈਂ ਇੱਕ ਔਰਤ ਹੋ ਕੇ ਔਰਤ ਦੀ ਤਕਲੀਫ ਨਹੀਂ ਸਮਝ ਸਕੀ। ਭਾਬੀ, ਮੈਨੂੰ ਮਾਫ ਕਰ ਦਿਓ।
ਹੈ ਮਨਿੰਦਰ, ਤੂੰ ਮੇਰੇ ਪਿਆਰ ਦਾ ਆਸ ਲਿਆ ਦਿੱਤਾ। ਤੂੰ ਮੇਰੀ ਮਾਂ ਨੂੰ ਮੇਰੇ ਤੋਂ ਦੂਰ ਕਰਨਾ ਚਾਹਿਆ, ਆਪਣੀ ਨੂੰ ਨੇੜੇ ਰੱਖਦੀ ਆ। ਵਾਹ ਵੀ ਵਾਹ! ਮੈਂ ਕੀ ਬੋਲਣਾ ਜੱਗੀ ਬਾਈ, ਤੂੰ ਮੇਰੇ ਤੋਂ ਛੋਟਾ ਹੋ ਕੇ ਵੀ ਇੰਨੀ ਵੱਡੀ ਸੋਚ ਰੱਖਦਾ ਆ। ਬਸ ਰੱਬ ਤੇਰੇ ਵਰਗਾ ਪੁੱਤ, ਭਾਈ ਤੇ ਘਰ ਵਾਲਾ ਸਭ ਨੂੰ ਦੇਵੇ, ਜਿਹੜਾ ਸਭ ਨੂੰ ਜੋੜ ਕੇ ਰੱਖਦਾ ਆ।
ਪੁੱਤ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ, ਮੈਨੂੰ ਮਾਫ ਕਰ ਦੇ। ਧੀਏ, ਆ ਬੈਠ ਉਰੇ ਮੇਰੇ ਕੋਲ। ਅੱਜ ਤੋਂ ਪੁੱਤ ਤੂੰ ਵੀ ਮੇਰੀ ਧੀ ਐ। ਜਿਹੜੀ ਮੈਥੋਂ ਗਲਤੀ ਹੋਈ ਹੈ ਨਾ, ਮੈਨੂੰ ਮਾਫ ਕਰ ਦੇ ਮੇਰੀ ਧੀ ਬਣ ਕੇ। ਅੱਜ ਤੋਂ ਮੈਨੂੰ ਦੋਨੇ ਇੱਕੋ ਬਰਾਬਰੋਂ ਪੁੱਤ।
ਵੀਰੇ, ਅੱਜ ਤੋਂ ਨਾ ਮੈਂ ਸਭ ਦੀ ਕਦਰ ਕਰਿਆ ਕਰੂੰਗੀ ਤੇ ਵੱਡਿਆਂ ਦਾ ਸਤਿਕਾਰ ਕਰਿਆ ਕਰੂੰਗੀ।
ਵਧੀਆ ਗੱਲ ਆ ਭੈਣੇ, ਮੈਂ ਤਾਂ ਬਸ ਤੁਹਾਨੂੰ ਸਮਝਾਉਣਾ ਹੀ ਚਾਹੁੰਦਾ ਸੀਗਾ। ਜੇ ਤੂੰ ਸਮਝ ਗਈ ਆ ਤਾਂ ਵਧੀਆ ਗੱਲ ਆ। ਬਾਕੀ ਜੇ ਮੇਰੇ ਵੱਲੋਂ ਕਿਸੇ ਨੂੰ ਠੇਸ ਪਹੁੰਚੀ ਆ ਤਾਂ ਹੱਥ ਜੋੜ ਕੇ ਮਾਫੀ ਆ ਮੇਰੇ ਵੱਲੋਂ। ਹਾਂਜੀ, ਕਿੱਦਾਂ ਲੱਗੀ ਇਹ ਕੰਪੈਰੀਜ਼ਨ ਵਾਲੀ ਵੀਡੀਓ ਤੁਹਾਨੂੰ? ਉਮੀਦ ਕਰਦਾ ਵਧੀਆ ਲੱਗੀ ਹੋਊਗੀ। ਜਿਹੜੇ ਵੀ ਮਾਂ-ਬਾਪ ਆਪਣੇ ਧੀਆਂ ਪੁੱਤਾਂ 'ਚ ਫਰਕ ਕਰਦੇ ਨੇ, ਉਹ ਨਾ ਕਰਿਆ ਕਰੋ। ਇਸ ਕਨਸੈਪਟ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹ ਵੀਡੀਓ ਬਣਾਈ ਸੀਗੀ। ਸੋ ਉਮੀਦ ਕਰਦਾ ਸਭ ਨੂੰ ਇਹ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਆ ਤਾਂ ਇਸ ਨੂੰ ਸ਼ੇਅਰ ਕਰਿਓ।
ਹੋਰ ਤੁਹਾਡੇ ਕੀ ਵਿਚਾਰ ਨੇ, ਕਿੱਦਾਂ ਦੇ ਕਨਸੈਪਟ ਅਸੀਂ ਲੈ ਕੇ ਆਈਏ, ਤੁਸੀਂ ਉਹ ਵੀ ਸਾਨੂੰ ਦੱਸਿਓ। ਅਗਲਾ ਕਨਸੈਪਟ ਵੀ ਸਾਡਾ ਕੰਪੈਰੀਜ਼ਨ ਤੇ ਆ, ਪਰ ਕਿਸ ਰਿਸ਼ਤਿਆਂ ਨੂੰ ਲੈ ਕੇ ਕੰਪੈਰੀਜ਼ਨ ਤੇ ਆ, ਉਹ ਤੁਹਾਨੂੰ ਆਉਣ ਵਾਲੀ ਵੀਡੀਓ ਦੇਖ ਕੇ ਹੀ ਪਤਾ ਲੱਗੂਗਾ। ਸੋ ਸਾਰੇ ਜਣੇ ਅਗਲੀ ਵੀਡੀਓ ਨੂੰ ਵੀ ਦੇਖਿਓ, ਪਿਆਰ ਦਿਓ। ਪਰ ਫਿਲਹਾਲ ਇਸ ਵੀਡੀਓ ਦੇ ਉੱਤੇ ਕਮੈਂਟ ਕਰਕੇ ਜਾਓ ਕਿ ਤੁਸੀਂ ਕਿੱਦਾਂ ਦੀਆਂ ਵੀਡੀਓਜ਼, ਕਿੱਦਾਂ ਦੇ ਰਿਸ਼ਤਿਆਂ ਦੇ ਉੱਤੇ ਵੀਡੀਓਜ਼ ਚਾਹੁੰਦੇ ਹੋ, ਜਾਂ ਕੋਈ ਹੋਰ ਤੁਹਾਨੂੰ ਟੌਪਿਕ ਵਧੀਆ ਲੱਗਦਾ ਆ, ਤੁਸੀਂ ਉਸ ਟੌਪਿਕ ਤੇ ਵੀਡੀਓ ਚਾਹੁੰਦੇ ਹੋ। ਆਪਣੀ ਰਾਏ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣਾ ਪਿਆਰ ਬਣਾਈ ਰੱਖਿਓ। ਮਿਲਦੇ ਹਾਂ ਤੁਹਾਨੂੰ ਅਗਲੇ ਘੈਂਟ ਜਿਹੇ ਕਨਸੈਪਟ ਦੇ ਨਾਲ। ਸਤਿ ਸ਼੍ਰੀ ਅਕਾਲ।